Digital Farmer Network ਕਿਸਾਨਾਂ ਲਈ ਇੱਕ ਆਸਾਨ ਅਤੇ ਕਿਸਾਨ ਹਿੱਤ ਪਲੇਟਫਾਰਮ ਹੈ। ਇਹ ਕਿਸਾਨ ਭਰਾਵਾਂ ਦੀ ਡਿਜੀਟਲ ਸਹੂਲਤਾਵਾਂ ਨੂੰ ਜ਼ਮੀਨੀ ਪੱਧਰ ਨਾਲ ਜੋੜਦਾ ਹੈ। ਡੀਐਫਐਨ ਰਾਹੀਂ ਕਿਸਾਨ ਖੇਤੀਬਾੜੀ ਸੰਬੰਧਿਤ ਜਾਣਕਾਰੀ, ਜਿਵੇਂ ਕਿ ਮਸ਼ੀਨਰੀ, ਬੀਜਾਂ ਅਤੇ ਮਾਹਰਾਂ ਦੀਆਂ ਸੇਵਾਵਾਂ ਨਾਲ ਜੁੜ ਕੇ ਭਾਈਚਾਰੇ ਵਜੋਂ ਇੱਕ ਦੂਜੇ ਤੋਂ ਸਿੱਖ ਸਕਦੇ ਹਨ।
ਬਲਜੀਤ ਵੀਰੇ, ਬਲਜੀਤ ਵੀਰੇ, ਉਹ ਯਾਰ ਤੂੰ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਤੋਂ ਕਿਵੇਂ ਛੁਟਕਾਰਾ ਪਾ ਲਿਆ? ਤੂੰ ਤਾਂ ਯਾਰ ਸਾਰੀ ਦਿਹਾੜੀ ਫੋਨ ਤੇ ਰੀਲਾਂ ਦੇਖਦਾ ਰਹਿਣਾ, ਨੌਜਵਾਨਾਂ ਵਾਂਗੂ ਟਿਕ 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 ਲੱਗਿਆ ਰਹਿਣਾ ਵਾ।
ਇਹ ਨਿਰੀਆਂ ਰੀਲਾਂ ਨਹੀਂ ਭੋਲੇ, ਇਹ ਡੀਐਫਐਨ ਐਪ ਹੈ ਜੋ ਸਾਨੂੰ ਸਹੀ ਸਮੇਂ ਤੇ ਸਹੀ ਜਾਣਕਾਰੀ ਦਿੰਦਾ। ਲੈ, ਹਰਦੀਪ ਜੀ ਵੀ ਆ ਗਏ, ਇਹ ਹੁਣ ਤੈਨੂੰ ਡੀਐਫਐਨ ਬਾਰੇ ਸਾਰੀ ਜਾਣਕਾਰੀ ਦੇਣਗੇ।
ਅੱਛਾ, ਅਸੀਂ ਪੀੜ੍ਹੀ ਦਰ ਪੀੜ੍ਹੀ ਖੇਤੀ ਕਰਦੇ ਆਉਂਦੇ ਹਾਂ, ਹੈਂ, ਤੇ ਤੁਸੀਂ ਹੁਣ ਕਹਿੰਦੇ ਹੋ ਬਈ ਮੈਂ ਇੱਕ ਐਪ ਜੀ ਤੇ ਭਰੋਸਾ ਕਰ ਲਾਂ। ਵਾਹ ਬਈ ਵਾਹ ਤੁਹਾਡੇ।
ਉਹ ਕਿਹੜੀ ਸਦੀ ਵਿੱਚ ਜੀ ਰਹੇ ਆ ਭੋਲੇ? ਸਮਾਂ ਬਦਲ ਗਿਆ, ਸਾਨੂੰ ਵੀ ਹੁਣ ਸਮੇਂ ਦੇ ਨਾਲ ਬਦਲਣਾ ਪਊਗਾ। ਸਾਨੂੰ ਸਹੀ ਸਮੇਂ ਤੇ ਦਰੁਸਤ ਜਾਣਕਾਰੀ ਦੀ ਲੋੜ ਹੈ, ਭਾਵੇਂ ਉਹ ਨਵੀਆਂ ਫਸਲਾਂ ਦੀ ਹੋਵੇ, ਖੇਤੀ ਕੀੜਿਆਂ ਦੀ ਹੋਵੇ ਤੇ ਖੇਤੀ ਦੀ ਸਬਸਿਡੀ ਬਾਰੇ ਜਾਣਕਾਰੀ ਦੇ ਸਕੇ।
ਨਾਲੇ ਭੋਲੇ ਵੀਰ, ਇਹ ਡੀਐਫਐਨ ਸਿਰਫ ਇੱਕ ਐਪ ਨਹੀਂ, ਕਿਸਾਨ ਦਾ ਭਰੋਸੇਮੰਦ ਸਾਥੀ ਹੈ। ਇਸ ਦੇ ਵਿੱਚ ਜਿਹੜੀ ਵੀ ਜਾਣਕਾਰੀ ਦਿੱਤੀ ਗਈ ਹੈ, ਖੇਤੀ ਮਾਹਰਾਂ ਤੋਂ ਪੁੱਛ ਕੇ ਬੜੇ ਹੀ ਸੋਚ ਸਮਝ ਕੇ ਦਿੱਤੀ ਗਈ ਹੈ, ਤਾਂ ਜੋ ਸਾਡੇ ਕਿਸਾਨ ਵੀਰ ਖੇਤੀ ਖਰਚੇ ਤੇ ਖੇਤੀ ਦੇ ਨੁਕਸਾਨ ਤੋਂ ਬਚ ਸਕਣ।
ਹੂੰ, ਚਲੋ ਠੀਕ ਆ, ਮੰਨ ਲੈਂਦੇ ਆ, ਪਰ ਇੱਕ ਗੱਲ ਆ, ਜਿਹੜੀ ਗੱਲ ਨਾ ਮਾਹਰਾਂ ਦੇ ਨਾਲ ਆਹਮੋ ਸਾਹਮਣੇ ਖੜ ਕੇ ਗੱਲ ਕਰਨ ਵਿੱਚ ਆਉਂਦੀ ਆ, ਉਹਦੇ ਵਰਗੀ ਗੱਲ ਨਹੀਂ ਬਈ ਬਣਦੀ ਹੈਗੀ।
ਉਹ ਯਾਰ, ਆਹਮੋ ਸਾਹਮਣੇ ਖੜ ਕੇ ਸਾਨੂੰ ਵੀ ਵਧੀਆ ਲੱਗਦਾ ਹੈ, ਪਰ ਇਹ ਹਮੇਸ਼ਾ ਮੁਮਕਿਨ ਨਹੀਂ ਹੁੰਦਾ। ਇਸੇ ਕਰਕੇ ਤਾਂ ਤੁਹਾਡੇ ਲਈ ਇਹ ਐਪ ਬਣਾਈ ਹੈ, ਤਾਂ ਜੋ ਇਹ ਤੁਹਾਨੂੰ ਘਰ ਬੈਠੇ ਜਾਣਕਾਰੀ ਦੇ ਸਕੇ। ਨਾਲੇ ਦੂਜੀ ਗੱਲ, ਜੇ ਤੁਸੀਂ ਆਹਮੋ ਸਾਹਮਣੇ ਦੀ ਗੱਲ ਕਰਦੇ ਹੋ ਨਾ, ਅਸੀਂ ਉਹਦੇ ਲਈ ਐਕਸਟੈਂਸ਼ਨ ਕੈਂਪ ਲਗਾਉਂਦੇ ਹਾਂ, ਤਾਂ ਜੋ ਤੁਸੀਂ ਖੇਤੀ ਮਾਹਰਾਂ ਦੇ ਆਹਮੋ ਸਾਹਮਣੇ ਹੋ ਕੇ ਆਪਣੇ ਜਵਾਬ ਲੈ ਸਕੋ।
ਤੂੰ ਉਸ ਦਿਨ ਮੈਨੂੰ ਪੁੱਛਦਾ ਸੀ ਨਾ ਵੀ ਤੂੰ ਕਿੱਥੇ ਗਿਆ, ਉਸ ਦਿਨ ਮੈਂ ਐਕਸਟੈਂਸ਼ਨ ਕੈਂਪੇ ਲਾਉਣ ਗਿਆ ਸੀ।
ਅੱਛਾ, ਤਾਂ ਇਹਦਾ ਮਤਲਬ ਆ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜ ਹੀ ਗਿਆ।
ਹਰਦੀਪ ਜੀ, ਤੁਸੀਂ ਭੋਲੇ ਨੂੰ ਐਪ ਬਾਰੇ ਸਮਝਾਓ, ਮੈਂ ਜਰਾ ਖੇਤੀ ਗੇੜਾ ਮਾਰ ਆਵਾਂ।
ਅੱਛਾ ਭੋਲਾ ਜੀ, ਮੈਂ ਤੁਹਾਨੂੰ ਮਿਲਵਾਉਣਾ C I P T the digital farmer network app ਦੇ ਨਾਲ। ਇਹ ਪਲੇ ਸਟੋਰ ਤੇ ਐਪ ਹੈ, ਆਪਾਂ ਇਹਨੂੰ ਕਰਦੇ ਹਾਂ ਓਪਨ। ਹੁਣ ਆਪਾਂ ਕਰਾਂਗੇ ਲੌਗਇਨ। ਹੁਣ ਮੈਨੂੰ ਆਪਣਾ ਫੋਨ ਨੰਬਰ ਦੱਸਿਓ ਜੀ। ਹੁਣ ਆਪਾਂ ਇਹਨੂੰ ਕਰਦੇ ਹਾਂ ਰਜਿਸਟਰ। ਨਾਮ ਹੈਗਾ ਭੋਲਾ ਜੀ, ਇਹ ਤੁਹਾਡਾ ਬਣ ਗਿਆ ਖਾਤਾ।
ਠੀਕ ਹੈ ਜੀ।
Digital Farmer Network app ਦੇ ਉੱਤੇ। ਠੀਕ ਹੈ ਜੀ। ਹੁਣ ਇਹਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦਾ ਗਿਆਨ ਲੈ ਸਕਦੇ ਹੋ। ਡੀਐਫਐਨ ਬਾਰੇ ਜਾਣਕਾਰੀ ਲੈਣੀ ਹੈ ਜੀ, ਕੋਈ ਵੀ ਕਿਸਾਨ ਮੇਲਾ ਲੱਗ ਰਿਹਾ ਹੈ, ਕੋਈ ਵੀ ਕਿਸਾਨ ਗੋਸ਼ਟੀ ਹੋ ਰਹੀ ਹੈ, ਉਹਦੇ ਬਾਰੇ ਜਾਣਕਾਰੀ ਲੈ ਸਕਦੇ ਹੋ। ਕੋਈ ਖੇਤੀ ਸੰਬੰਧੀ ਕੀੜੇ ਮਕੌੜੇ ਬਾਰੇ ਜਾਣਕਾਰੀ ਲੈ ਸਕਦੇ ਹੋ, ਖਬਰਾਂ ਬਾਰੇ ਜਾਣਕਾਰੀ ਲੈ ਸਕਦੇ ਹੋ।
ਚਲੋ ਠੀਕ ਆ, ਜਦੋਂ ਮੈਨੂੰ ਇੱਥੇ ਸਾਰਾ ਕੁਝ ਮਿਲਦਾ, ਫਿਰ ਇਹ ਫ੍ਰੀ ਦਾ ਸਲਾਹ ਮਸ਼ਵਰਾ ਕਿਹੜਾ?
ਸਲਾਹ ਮਸ਼ਵਰੇ ਦੀ ਮੈਂ ਦੱਸਦਾ, ਜੇ ਕਿਸੇ ਕਿਸਾਨ ਨੂੰ ਆਪਣੇ ਖੇਤ ਦੀ ਜਾਂ ਫਸਲ ਦੀ ਨਿੱਜੀ ਜਾਣਕਾਰੀ ਚਾਹੀਦੀ ਹੈ, ਉਹ ਡੀਐਫਐਨ ਐਪ ਤੇ ਲਿਖ ਕੇ ਭੇਜ ਸਕਦਾ।
ਪਰ ਕਈ ਕਿਸਾਨਾਂ ਨੂੰ ਤਾਂ ਲਿਖਣਾ ਹੀ ਨਹੀਂ ਆਉਂਦਾ ਹੈਗਾ।
<laughs> ਕੋਈ ਚੱਕਰ ਹੀ ਨਹੀਂ ਜੀ, ਜੇ ਲਿਖਣਾ ਨਹੀਂ ਆਉਂਦਾ, ਉਹ ਨਦੀਨ ਦੀ ਫੋਟੋ ਖਿੱਚ ਕੇ ਇਹਦੇ ਤੇ ਭੇਜ ਸਕਦਾ। ਜੇ ਉਹ ਵੀ ਨਹੀਂ ਆਉਂਦਾ ਤਾਂ ਉਹ ਆਪਣੀ ਆਵਾਜ਼ ਰਿਕਾਰਡ ਕਰਕੇ ਭੇਜ ਸਕਦਾ ਜੀ, ਉਹਦਾ ਵੀ ਜਵਾਬ ਇਸ ਐਪ ਤੇ ਮਿਲੂਗਾ ਜੀ।
ਪਰ ਚਾਚਾ, ਆਪਾਂ ਨੂੰ ਆ ਐਪ ਦੀ ਲੋੜ ਕੀ ਪਈ? ਓਏ ਆਪਣੇ ਕੋਲ ਤਾਂ ਇੰਟਰਨੈਟ ਹੈ, ਮੈਂ ਤਾਂ ਆਪਣੀ ਸਾਰੀ ਜਾਣਕਾਰੀ ਉੱਥੋਂ ਹੀ ਕੱਢਦਾ।
ਅੱਛਾ, ਵੱਡਾ ਇੰਟਰਨੈਟ ਵਾਲਾ ਪਿਛਲੇ ਸਾਲ ਸਾਰਾ ਝੋਨਾ ਵਾਹ ਕੇ ਨਾ ਸਿਦਰੀ ਦੇ ਸਿਰਾਂ ਨੂੰ ਖਿਲਾਰਤਾ।
<laughs> ਗੈਰੀ ਜੀ, ਤੁਸੀਂ ਤਾਂ ਟੈਕਨੋਲੋਜੀ ਵਾਲੇ ਬੰਦੇ ਹੋ, ਤੁਹਾਨੂੰ ਸਾਰਾ ਕੁਝ ਪਤਾ ਵੀ ਇੰਟਰਨੈਟ ਤੇ ਜਿਹੜੀ ਜਾਣਕਾਰੀ ਹੈ ਉਹ ਸਹੀ ਤੇ ਭਰੋਸੇਯੋਗ ਨਹੀਂ ਹੁੰਦੀ। ਬੜਾ ਖੇਸ ਸਵਾਲ ਲਿਖਿਆ ਹੋਇਆ, ਕਿਸ ਗੱਲ ਤੇ ਯਕੀਨ ਕਰੋਗੇ ਜੀ?
ਬਿਲਕੁਲ ਜੀ, ਬਿਲਕੁਲ।
ਹੋਰ ਭੋਲਾ ਜੀ, ਡੀਐਫਐਨ ਲਈ ਸਾਡੀ ਇੱਕ ਟੀਮ ਹੈ ਜਿਹੜੀ ਬੈਕ ਐਂਡ ਤੇ ਕੰਮ ਕਰਦੀ ਹੈ। ਕਿਸਾਨ ਵੀਰਾਂ ਵੱਲੋਂ ਜਿਹੜੇ ਸਵਾਲ ਆਉਂਦੇ ਨੇ, ਉਹਨਾਂ ਨੂੰ ਉਹ ਵੱਖ-ਵੱਖ ਸ਼੍ਰੇਣੀਆਂ 'ਚ ਵੰਡਦੀ ਹੈ ਤੇ ਵੱਖ-ਵੱਖ ਖੇਤੀ ਦੇ ਮਾਹਰਾਂ ਕੋਲੇ ਭੇਜਦੀ ਹੈ, ਤੇ ਖੇਤੀ ਦੇ ਮਾਹਰਾਂ ਕੋਲੋਂ ਆਏ ਜਵਾਬਾਂ ਨੂੰ ਫਿਰ ਕਿਸਾਨਾਂ ਤੱਕ ਭੇਜਿਆ ਜਾਂਦਾ ਜੀ।
ਬੱਲੇ ਬੱਲੇ, ਇਹਨੂੰ ਤਾਂ ਬਹੁਤ ਟਾਈਮ ਲੱਗ ਜਾਂਦਾ ਹੋਊਗਾ। ਜਦ ਨੂੰ ਮਾਹਰ ਜਵਾਬ ਦੇਣਗੇ, ਮੇਰੀ ਤਾਂ ਭਾਈ ਫਸਲ ਹੀ ਤਬਾਹ ਹੋ ਜਾਣੀ ਆ।
<laughs> ਇਦਾਂ ਨਹੀਂ ਹੈਗਾ, ਇਸ ਚੀਜ਼ ਨੂੰ ਸਿਰਫ ਚੌਵੀ ਘੰਟੇ ਲੱਗਦੇ ਨੇ ਜੀ, ਤੇ ਕਈ ਵਾਰੀ ਤਾਂ ਚੌਵੀ ਘੰਟੇ ਤੋਂ ਵੀ ਘੱਟ ਸਮਾਂ ਲੱਗਦਾ ਜੀ।
ਵਾਹ ਹਰਦੀਪ ਜੀ, ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਹੈ। ਹੁਣ ਕਿਸਾਨ ਦੁਨੀਆ ਦਾ ਢਿੱਡ ਤਾਂ ਭਰੂ, ਨਾਲ ਆਪਦਾ ਵੀ ਭਰ ਲੂਗਾ।
ਡੀਐਫਐਨ ਸਿਰਫ ਐਪ ਨਹੀਂ, ਇਹ ਕਿਸਾਨ ਦਾ ਸਾਥੀ ਹੈ, ਜੋ ਕਿ ਸਮੇਂ ਦੀ ਵੱਧਦੀ ਹੋਈ ਜ਼ਰੂਰਤ ਹੈ। ਇਹ ਕਿਸਾਨਾਂ, ਸੇਵਾਵਾਂ ਅਤੇ ਗਿਆਨ ਨੂੰ ਜੋੜ ਕੇ ਟਿਕਾਊ ਅਤੇ ਲਾਭਦਾਇਕ ਖੇਤੀ ਦਾ ਨਵਾਂ ਭਵਿੱਖ ਤਿਆਰ ਕਰ ਰਿਹਾ ਹੈ।
ਆਖੇ ਚਾਚੇ ਦੀ ਧੀ ਚੱਲੀ ਤਾਂ ਮੈਂ ਵੀ ਕਿਉਂ ਰਹਾ ਕੱਲੀ। ਮੈਂ ਵੀ C I P T ਦੇ D F N ਨਾਲ ਜੁੜ ਗਿਆ ਵਾ।
ਸ਼ੁਕਰ ਹੈ ਦੇਰ ਆਏ ਦਰੁਸਤ ਆਏ। ਪਰ ਤੈਨੂੰ ਕੀ ਲੱਗਦਾ ਸੀ ਮੈਂ ਉਹੀ ਟਿਕ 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 ਕਰਦਾ ਰਹਿੰਦਾ ਸੀ?
ਉਹ ਚੱਲ ਗੁੱਸਾ ਕਾਹਤੋਂ ਕਰਦਾ ਬਲਜੀਤ ਸਿੰਘ, ਹੁਣ ਦੋਨੇ ਭਰਾ ਮਿਲ ਕੇ ਆਪਾਂ ਫੋਨ ਤੇ ਕਰ ਲੈਨੇ ਆ। ਟਿਕ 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 ਟਿਕ।